ਤਾਂ ਉਹ ਬਿਜਲੀ ਮਹਿਕਮੇ ਵਾਲੇ ਕਹਿੰਦੇ ਵੀ ਅਸੀਂ ਆਪਦੇ ਹੱਥੀਂ ਨਹੀਂ ਪੱਟਣੇ ਹੈਗੇ, ਅਸੀਂ ਤਾਂ ਇੱਕ ਵਾਰ ਲਾ ਤੇ ਤਾਂ ਸਾਡੇ ਖਾਤੇ 'ਚ ਪੈਸੇ ਆ ਜਾਣੇ ਨੇ, ਅਸੀਂ ਪੱਟਣੇ ਤੁਸੀਂ ਬਾਅਦ ਵਿੱਚ ਪੱਟਣੇ ਨੇ, ਅਸੀਂ ਨਹੀਂ ਪੱਟਾਂਗੇ, ਹਾਂ ਪੱਟੇ ਹੋਏ ਤੁਹਾਡੇ ਲੈ ਜਾਵਾਂਗੇ। ਤਾਂ ਇਹ ਲਾਲਚ ਦੇ ਕੇ ਉਹ ਕੀ ਕਰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਅੱਜ ਲੋਕ ਅੰਦਰ ਬੈਠੇ ਨੇ, ਉਹ ਆਪਣਾ ਹਨੇਰੇ ਸਵੇਰੇ ਚਾਹੇ ਦੁਪਹਿਰੇ ਉਹ ਮੀਟਰ ਲਾਉਣ ਦੀ ਕੋਸ਼ਿਸ਼ ਕਰਦੇ ਨੇ, ਲਾ ਵੀ ਜਾਂਦੇ ਨੇ। ਤਾਂ ਆਪਣੇ ਬੰਦੇ ਜੋ ਯੂਨੀਅਨ ਨੂੰ ਫੋਨ ਕਰਨ ਲੱਗ ਜਾਂਦੇ ਨੇ ਵੀ ਹਾਂਜੀ ਉਹ ਤੁਸੀਂ ਆਓ ਜੀ, ਜਿਵੇਂ ਉਹ ਮਤਲਬ ਪ੍ਰਧਾਨ ਦਾ ਹੀ ਕੰਮ ਹੁੰਦਾ, ਪ੍ਰਧਾਨ ਦੇ ਮੀਟਰ ਲੱਗ ਗਿਆ ਹੁੰਦਾ, ਉਹਨੂੰ ਸੂਹ ਦਿੰਦੇ ਨੇ, ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ। ਆਉਂਦਾ ਜੀ ਸਾਡਾ ਪ੍ਰਧਾਨ, ਤੁਸੀਂ ਮਤਲਬ ਉਹ ਗੱਲ ਇਹ ਸ਼ੋਅ ਹੋ ਜਾਂਦੀ ਹੈ ਵੀ ਇਹ ਯੂਨੀਅਨ ਵਾਲੇ ਮੀਟਰ ਲੱਗਣ ਤੋਂ ਰੋਕਦੇ ਨੇ, ਸਾਨੂੰ ਕੋਈ ਦਿੱਕਤ ਨਹੀਂ। ਤਾਂ ਇਹ ਜ਼ਰੂਰ ਪਿੰਡਾਂ ਦੇ ਵਿੱਚ ਸਮਝਾਇਆ ਜਾਵੇ। ਦੂਜੀ ਰਾਏ ਇਹ ਆ ਵੀ ਜਿਵੇਂ ਆਪਣੇ ਪਿੰਡਾਂ ਵਾਲੇ ਵੱਡੇ ਬਕਸੇ ਲੱਗੇ ਹੋਏ ਨੇ, ਯਾਰ ਆਪਾਂ ਕਿਉਂ ਨਹੀਂ ਉਹਨੂੰ ਕੁੰਡਾ ਲਵਾ ਕੇ ਉਹਦੇ ਤੇ ਜਿੰਦਾ ਲਾਉਂਦੇ ਆਪਦਾ, ਆਪਾਂ ਉਹਨੂੰ ਲੌਕ ਕਰ ਦਈਏ, ਲੌਕ ਕਰਕੇ ਉਹਦੀ ਚਾਬੀ ਆ ਜਿਹੜੀ ਚਾਬੀ ਦੇ ਲਿਖ ਕੇ ਉਹਦਾ ਨੰਬਰ ਲਾ ਦੇਵੇ, ਲਾ ਦਿੱਤਾ ਜਾਵੇ ਵੀ ਆਹ ਬੰਦੇ ਕੋਲ ਚਾਬੀ ਆ ਜੀ, ਆਹ ਨੰਬਰ 9 ਵਾਰ ਨੰਬਰ ਲਿਖ ਕੇ ਦਿੱਤਾ ਜਾਵੇ, ਕਿਵੇਂ ਉਹ ਤੁਹਾਡੀ ਚਾਬੀ ਤੋਂ ਬਿਨਾਂ ਉਹ ਮੀਟਰ ਲਾ ਜਾਣਗੇ। ਅਸੀਂ ਇੰਨਾ ਕੁ ਉਦਮ ਵੀ ਨਹੀਂ ਕਰਦੇ, ਪਰ ਮੀਟਰ ਸਾਡੇ ਘਰੇ ਆ ਕੇ ਲਾ ਰਹੇ ਆ। ਸਰਕਾਰ ਨਾਲ ਮੀਟਿੰਗ ਹੁੰਦੀ ਆ, ਸਰਕਾਰ ਕਹਿੰਦੀ ਵੀ ਜੀ ਜਿਹੜਾ ਮਨਾ ਕਰੂਗਾ ਉੱਥੇ ਨਹੀਂ ਲਾਵਾਂਗੇ, ਪਰ ਅਸੀਂ ਮਨਾ ਕਰਨ ਨੂੰ ਵੀ ਤਿਆਰ ਨਹੀਂ ਵੀ ਮੀਟਰ ਨਾ ਲੱਗੇ। ਪੈਂਤੜਾ ਹਰੇਕ ਪਾਸੇ ਉਹ ਖੇਡਦੇ ਨੇ ਵੀ ਹਾਂ ਤੁਸੀਂ ਇਹ ਫਾਇਦਾ ਜੀ ਇਹਦਾ ਉਹ ਆ ਜੀ, ਜੇ ਆ ਜੀ ਇਹਦਾ ਮੋਬਾਈਲ ਤੇ ਤੁਹਾਡੇ ਡਾਟਾ ਆ ਜਾ ਕਰਨਾ, ਕਿੰਨੀਆਂ ਯੂਨਿਟਾਂ ਚੱਲ ਗਈਆਂ, ਸਾਰਾ ਕੁਝ ਪਤਾ ਲੱਗੂਗਾ। ਤਾਂ ਇਹ ਵੀ ਕੀਤਾ ਜਾਣਾ ਚਾਹੀਦਾ। ਹੁਣ ਇੱਕ ਡੀਏਪੀ ਦਾ ਬੜਾ ਮਸਲਾ ਚੱਲਿਆ ਸੀਗਾ, ਹੁਣ ਵੀ ਚੱਲ ਰਿਹਾ। ਇੱਕ ਮਾਰਕਫੈੱਡ ਸਰਕਾਰੀ ਅਦਾਰਾ, ਸਰਕਾਰੀ ਏਜੰਸੀ ਆ ਇੱਕ, ਉਹ ਪਹਿਲਾਂ ਤਾਂ ਓਸਵਾਲ ਦੇ ਨਾਂ ਦੇ ਉੱਤੇ ਨੇ ਲੋਕਾਂ ਨੂੰ ਲੁੱਟਿਆ ਕਈ ਸਾਲ ਪਹਿਲਾਂ, 97 98 ਦੇ ਵਿੱਚ 2 ਨੰਬਰ ਡੀਏਪੀ ਵੇਚਿਆ, ਤੇ ਹੁਣ ਓਸਵਾਲ ਦੀ ਜਗ੍ਹਾ ਤੇ ਓਸਤਵਾਲ ਕਰਕੇ ਲੋਕਾਂ ਨੂੰ ਡੀਏਪੀ ਦਿੱਤਾ, ਜਿਹਦਾ 40% ਉਹਦੇ ਵਿੱਚ ਸਾਲਟ ਪਾਇਆ ਜਾਂਦਾ, ਮੰਨ ਲਓ 20% ਆ 46 ਦੀ ਜਗ੍ਹਾ ਤੇ, ਜਿਹੜੀ ਫਾਸਫੋਰਸ ਆ ਉਹਦੇ ਵਿੱਚ 20% ਆ। ਕੀ ਲੋਕਾਂ ਤੋਂ 46% ਦੇ ਪੈਸੇ ਲਏ ਗਏ ਨੇ, ਤਾਂ ਸਾਲਟ ਉਹਦੇ ਵਿੱਚ ਜਿਹੜਾ ਫਾਸਫੋਰਸ ਦਾ ਉਹ 20% ਆ। ਸਰਕਾਰ ਇੱਥੇ ਸ਼ਰੇਆਮ ਇਹ ਸਰਕਾਰੀ ਏਜੰਸੀ ਲੋਕਾਂ ਨਾਲ 420 ਕਰ ਗਈ, ਤਾਂ ਸਰਕਾਰ ਨੇ ਨਾ ਤਾਂ ਉਹ ਅਦਾਰੇ ਤੇ, ਨਾ ਉਸ ਕੰਪਨੀ ਦੇ, ਨਾ ਫੈਕਟਰੀ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸਾਨਾਂ ਦਾ ਪੈਸਾ ਮੋੜਨ ਦੀ ਗੱਲ ਕਰੀ ਆ। ਇਹ ਸਿੱਧਾ ਸਿੱਧੀ ਆਪਾਂ ਜੇ ਕਹੀਏ ਕਿਸਾਨਾਂ ਨਾਲ 420 ਹੋਈ ਆ, ਤਾਂ ਪਰ ਕੋਈ ਨਹੀਂ ਇਹਦੀ ਕੋਈ ਪੁੱਛ ਪੜਤਾਲ ਹੋ ਰਹੀ। ਮੈਨੂੰ ਨਹੀਂ ਲੱਗਦਾ ਵੀ ਜੇ ਕਿਤੇ ਰਲੇ ਮਿਲੇ ਤੋਂ ਭੁਗਤ ਤੋਂ ਬਿਨਾਂ ਇਹ ਕੋਈ ਹੱਲ ਇਹੋ ਜਿਹਾ ਠੱਗੀ ਲੱਗਦੀ ਹੋਵੇ। ਜੇ ਰਲ ਮਿਲ ਕੇ ਲੱਗਦੀ ਆ, ਉਦਾਂ ਦਾ ਇਕੱਲੇ ਤਾਂ ਕੋਈ ਨਹੀਂ ਲਾ ਸਕਦਾ। ਤਾਂ ਇਹ ਬਹੁਤ ਵੱਡੀ ਗੱਲ ਆ। ਤੇ ਵੀਰੋ, ਇਹ ਜਿਵੇਂ ਹੁਣ ਆਪਣਾ ਚਿੱਪ ਵਾਲਾ ਮੀਟਰ, ਆਪਾਂ ਨੂੰ ਪਤਾ ਸਾਰਿਆਂ ਨਾਲੋਂ ਵੀ ਆਪਾਂ ਇਹਦਾ ਬਿੱਲ ਵੱਧ ਕੱਢਦੇ ਨੇ। ਇੱਕ ਪਾਸੇ ਆਪਾਂ ਇਹ ਕਰੀਏ, ਬਿੱਲ ਸਾਰਿਆਂ ਨੂੰ ਪਤਾ, ਜਿਨ੍ਹਾਂ ਦੇ ਲੱਗੇ ਹੋਏ ਨੇ ਉਹਨਾਂ ਨੂੰ ਪਤਾ ਵੀ ਮੇਰੀ ਇੰਨੀ ਯੂਨਿਟ ਮੱਚਦੀ ਸੀ, ਚਿੱਪ ਵਾਲੇ ਨਾਲ ਇੰਨੀ ਮੱਚਣ ਲੱਗ ਗਈ।
ਜਦ ਕਿਸੇ ਵੀਰ ਦਾ ਕੋਈ ਬਿੱਲ ਮੀਟਰ ਸਲੋ ਚੱਲਦਾ ਹੁੰਦਾ, ਉਹਨੂੰ ਜੁਰਮਾਨਾ ਪਾ ਦਿੱਤਾ ਜਾਂਦਾ ਜਾਂ ਬਦਲ ਦਿੱਤਾ ਜਾਂਦਾ। ਕੀ ਸਰਕਾਰ ਦੇ 420 ਨਹੀਂ ਬਣਦੀ ਇਹਦੇ ਵਿੱਚ ਸਾਡੇ ਨਾਲ ਜਿਹੜੀ ਸਪੀਡ ਨਾਲ ਮੀਟਰ ਚੱਲਦੇ ਲਾਏ ਜਾਂਦੇ ਨੇ, ਜਿਹਦਾ ਕੋਈ ਬਿੱਲ ਨਜਾਇਜ਼ ਵਸੂਲਿਆ ਜਾਂਦਾ, ਉਹਦੇ ਤੇ ਵੀ ਤਾਂ ਕਾਰਵਾਈ ਬਣਦੀ ਹੈ ਇਹਦੇ ਵਿੱਚ। ਤਾਂ ਇਹ ਸਾਰੀਆਂ ਗੱਲਾਂ ਨੋਟ ਕਰਨ ਵਾਲੇ ਵੀਰੋ, ਤੇ ਮਾਰਕਫੈੱਡ ਦਾ ਇੱਕ ਬਹੁਤ ਵੱਡੇ ਇੱਕ ਇਹਨਾਂ ਦਾ ਰਿਟਾਇਰ ਅਫਸਰ ਆ ਜਿਹਨੇ ਫੈਕਟਰੀ ਖੋਲ੍ਹੀ ਸੀ ਤੇ ਪਹਿਲਾਂ ਓਸਵਾਲ ਦੇ ਨਾਂ ਤੇ ਡੀਏਪੀ ਵੇਚਿਆ ਸੀ, ਹੁਣ ਓਸਤਵਾਲ ਤੇ ਵੇਚ ਰਿਹਾ। ਤਾਂ ਵੇਚ ਕੇ ਆਪਣਾ ਘਰੇ ਬੈਠ ਗਿਆ ਤੇ ਨਾਲੇ ਤਾਂ ਸਬਸਿਡੀ ਖਾ ਗਿਆ, ਨਾਲੇ ਸਾਲਟ ਅੱਧਾ ਪਾ ਗਿਆ। ਤੇ ਇਹ ਬਹੁਤ ਵੱਡਾ ਘਪਲਾ ਹੋਇਆ। ਹੁਣ ਇਫਕੋ ਕੰਪਨੀ ਆ, ਉਹ ਤਾਂ ਆਪਣਾ ਡੀਏਪੀ ਦੇ ਰਹੀ ਆ ਜਿੰਨਾ ਰੈਗੂਲਰ ਅੱਗੇ ਦਿੰਦੀ ਆ। ਹੁਣ ਜੇ ਦਿੱਤਾ ਨਹੀਂ ਡੀਏਪੀ ਦਾ, ਕਿਹਨੇ ਨਹੀਂ ਦਿੱਤਾ? ਇੱਕ ਸਰਕਾਰ ਦੀ ਏਜੰਸੀ ਨੇ ਨਹੀਂ ਦਿੱਤਾ। ਮਾਰਕਫੈੱਡ ਨੇ ਡੀਏਪੀ ਇੱਕ ਦਾਣਾ ਨਹੀਂ ਵੰਡਿਆ ਕਿਤੇ ਤੱਕ ਅੱਜ ਤੱਕ ਸੁਸਾਇਟੀਆਂ ਦੇ ਵਿੱਚ। ਜਿਹੜਾ ਪਹਿਲਾਂ ਆ ਗਿਆ ਆ ਗਿਆ, ਹੁਣ ਉਹ ਨਵੇਂ ਸਿਰਿਓਂ ਇੱਕ ਦਾਣਾ ਵੀ ਨਹੀਂ ਆਇਆ। ਜਿਹਦੇ ਨਾਲ ਸਾਡਾ ਏਰੀਆ ਆਲੂ ਬੈਲਟ ਨਾਲ ਆ, ਤਾਂ ਉੱਥੇ ਬਹੁਤ ਵੱਡੀ ਕਿੱਲਤ ਆਈ ਆ। ਜਿਹੜੀ ਆਲੂ ਦੀ ਬਿਜਾਈ ਮਾਰੋ ਮਾਰ ਚੱਲੇ, ਪਰ ਡੀਏਪੀ ਬਾਜ਼ਾਰ ਦੇ ਵਿੱਚ ਹੈ ਨਹੀਂਗਾ। ਜੇ